ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਕੱਲ੍ਹ ਆਪਾਂ ਕੀਤੀ ਸੀਗੀ ਨੀਲੀ ਕਹਾਣੀ, ਸਾਰੀ ਪੂਰੀ ਪੜ੍ਹੀ ਸੀ, ਕਿਉਂਕਿ ਪੂਰੀ ਪੜ੍ਹਨ ਦੇ ਨਾਲ ਸਾਰੇ ਪ੍ਰਸ਼ਨ ਉੱਤਰ ਸਭ ਕੁਝ ਆਪਾਂ ਨੂੰ ਸੌਖਾ ਹੋ ਜਾਂਦਾ ਲਿਖਣਾ। ਤੇ ਜੇ ਕਿਸੇ ਨੇ ਨਹੀਂ ਸੁਣੀ, ਉਹ ਪਲੀਜ਼ ਸਾਰ ਤੇ ਪ੍ਰਸ਼ਨ ਉੱਤਰ ਕਰਨ ਤੋਂ ਪਹਿਲਾਂ ਸੁਣ ਲਿਓ ਜ਼ਰੂਰ। ਇਹਦੇ ਵਿੱਚ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦੇ ਦੂੰਗੀ ਵੀਡੀਓ ਦਾ। ਤੇ ਸਾਰ ਕਰਦੇ ਹਾਂ ਅੱਜ ਆਪਾਂ। ਨੀਲੀ ਕਹਾਣੀ ਵਿੱਚ ਕਰਤਾਰ ਸਿੰਘ ਦੁੱਗਲ ਨੇ ਨੀਲੀ ਨਾਮਕ ਗਾਂ ਦੀ ਮਨੋ ਸੰਵੇਦਨਾ ਨੂੰ ਬਹੁਤ ਹੀ ਕਰੁਣਾਮਈ ਢੰਗ ਨਾਲ ਪੇਸ਼ ਕੀਤਾ ਹੈ। ਗਵਾਲੇ ਲਈ ਨੀਲੀ ਸਿਰਫ ਇੱਕ ਦੁੱਧ ਦਾ ਸਾਧਨ ਹੈ, ਜਿਸ ਤੋਂ ਉਹ ਪੈਸੇ ਕਮਾਉਂਦਾ ਹੈ। ਇਸ ਕਹਾਣੀ ਦੇ ਮੁੱਖ ਪਾਤਰ ਨੀਲੀ, ਗਵਾਲਾ, ਕਹਾਣੀਕਾਰ ਅਤੇ ਕਹਾਣੀਕਾਰ ਦੀ ਪਤਨੀ ਹਨ। ਇਸ ਕਹਾਣੀ ਵਿੱਚ ਗਵਾਲੇ ਨੇ ਬਹੁਤ ਸੋਹਣੀ ਮਲੂਕੜੀ ਤੇ ਸਰਮਾਕਲ ਗਾਂ ਰੱਖੀ ਹੋਈ ਹੈ, ਜਿਸ ਦਾ ਨਾਮ ਨੀਲੀ ਹੈ। ਕਹਾਣੀਕਾਰ ਦੇ ਘਰ ਗਵਾਲਾ ਨੀਲੀ ਨੂੰ ਲਿਆ ਕੇ ਸਾਹਮਣੇ ਚਾਰਾ ਪਾ ਕੇ ਦੁੱਧ ਚੋ ਕੇ ਦਿੰਦਾ ਹੈ। ਕਹਾਣੀਕਾਰ ਦੀ ਪਤਨੀ ਨੀਲੀ ਨੂੰ ਇਸ ਕਰਕੇ ਪਸੰਦ ਕਰਦੀ ਹੈ ਕਿਉਂਕਿ ਉਹ ਸੋਚਦੀ ਹੈ ਕਿ ਸੋਹਣੀ ਤੇ ਸਿਹਤਮੰਦ ਗਾਂ ਦਾ ਦੁੱਧ ਸਿਹਤ ਲਈ ਵਧੀਆ ਹੁੰਦਾ ਹੈ। ਉਹ ਨੀਲੀ ਨੂੰ ਪਿਆਰ ਕਰਦੇ ਹਨ। ਨੀਲੀ ਬਹੁਤ ਸੋਹਣੀ ਵੱਛੀ ਨੂੰ ਜਨਮ ਦਿੰਦੀ ਹੈ। ਕਹਾਣੀਕਾਰ ਦੀ ਪਤਨੀ ਗਵਾਲੇ ਨੂੰ ਵੱਛੀ ਲਈ ਦੁੱਧ ਛੱਡਣ ਲਈ ਕਹਿੰਦੀ ਹੈ, ਪਰ ਗਵਾਲਾ ਲਾਲਚ ਕਰਕੇ ਵੱਛੀ ਨੂੰ ਦੁੱਧ ਨਹੀਂ ਛੱਡਦਾ। ਵੱਛੀ ਮਰ ਜਾਂਦੀ ਹੈ। ਨੀਲੀ ਵੱਛੀ ਦੇ ਵਿਯੋਗ ਵਿੱਚ ਕੁਝ ਨਹੀਂ ਖਾਂਦੀ। ਕਹਾਣੀਕਾਰ ਦੇ ਘਰ ਦੁੱਧ ਦਾ ਨਾਗਾ ਪੈ ਜਾਂਦਾ ਹੈ, ਜੋ ਕਿ ਉਸ ਦੀ ਪਤਨੀ ਨੂੰ ਚੰਗਾ ਨਹੀਂ ਲੱਗਦਾ। ਅਗਲੇ ਦਿਨ ਗਵਾਲਾ ਚਾਰੇ ਦੀ ਟੋਕਰੀ ਤੇ ਨੀਲੀ ਨੂੰ ਲੈ ਕੇ ਕਹਾਣੀਕਾਰ ਦੀ ਕੋਠੀ ਅੱਗੇ ਆ ਜਾਂਦਾ ਹੈ। ਨੀਲੀ, ਜੋ ਕਿ ਪਹਿਲਾਂ ਗੇਟ ਧੱਕੇ ਨਾਲ ਖੋਲ੍ਹ ਦਿੰਦੀ ਸੀ, ਉਦਾਸ ਹੁੰਦੀ ਹੈ। ਗਵਾਲਾ ਚਾਰੇ ਦੀ ਟੋਕਰੀ ਉਸ ਅੱਗੇ ਰੱਖਦਾ ਹੈ, ਪਰ ਉਹ ਟੋਕਰੀ ਵੱਲ ਨਹੀਂ ਆਉਂਦੀ। ਗਵਾਲਾ ਉਸ ਨੂੰ ਪੁਚਕਾਰਦਾ ਹੈ, ਉਹ ਅੱਗੇ ਤਾਂ ਆ ਜਾਂਦੀ ਹੈ, ਪਰ ਚਾਰੇ ਨੂੰ ਮੂੰਹ ਨਹੀਂ ਲਾਉਂਦੀ, ਕਿਉਂਕਿ ਉਹ ਉਸ ਦੇ ਲੰਘਦਾ ਨਹੀਂ। ਗਵਾਲਾ ਟੋਕਰੀ ਚੁੱਕ ਕੇ ਤੁਰ ਪੈਂਦਾ ਹੈ ਤੇ ਪਿੱਛੇ ਨੀਲੀ ਵੀ। ਅਗਲੇ ਦਿਨ ਫਿਰ ਗਵਾਲਾ ਨੀਲੀ ਨੂੰ ਲੈ ਕੇ ਆਉਂਦਾ ਹੈ। ਨੀਲੀ ਅੱਗੇ ਵਧ ਕੇ ਟੋਕਰੀ ਨੂੰ ਮੂੰਹ ਮਾਰਨ ਲੱਗਦੀ ਹੈ। ਗਵਾਲਾ ਜਦੋਂ ਗਾਗਰ ਫੜ ਕੇ ਦੁੱਧ ਦੇਣ ਦੀ ਕੋਸ਼ਿਸ਼ ਕਰਦਾ ਹੈ ਤਾਂ ਨੀਲੀ ਪਰੇ ਹਟ ਜਾਂਦੀ ਹੈ। 3 ਦਿਨਾਂ ਦੀ ਭੁੱਖੀ ਹੋਣ ਕਰਕੇ ਉਹ ਮਸਾਲਾ ਖਾਈ ਜਾਂਦੀ ਹੈ, ਪਰ ਦੁੱਧ ਚੋਣ ਵੇਲੇ ਲੱਤ ਮਾਰ ਕੇ ਪਾਸੇ ਹੋ ਜਾਂਦੀ ਹੈ।
ਗਵਾਲਾ ਉਸ ਨੂੰ ਪਲੋਸ ਕੇ ਦੁੱਧ ਚੋਣ ਦੀ ਕੋਸ਼ਿਸ਼ ਕਰਦਾ ਹੈ, ਪਰ ਨੀਲੀ ਪਰੇ ਹੋ ਜਾਂਦੀ ਹੈ। ਗਵਾਲੇ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਨੀਲੀ ਮੂਹਰਿਓਂ ਟੋਕਰੀ ਚੁੱਕ ਕੇ ਤੁਰ ਪੈਂਦਾ ਹੈ ਤੇ ਨੀਲੀ ਅੜਿੰਗਦੀ ਹੈ। ਲੱਗਦਾ ਜਿਵੇਂ ਉਹ ਗਵਾਲੇ ਨੂੰ ਕਹਿ ਰਹੀ ਹੋਵੇ ਕਿ ਅਜੇ ਉਸ ਦੀ ਵੱਛੀ ਮਰੀ ਨੂੰ 2 ਦਿਨ ਹੋਏ ਹਨ, ਜਿਸ ਨੂੰ ਉਹ ਭੁੱਲ ਨਹੀਂ ਸਕੀ। ਵੱਛੀ ਦੁਆਰਾ ਉਸ ਦੇ ਥਣਾਂ ਨੂੰ ਮੂੰਹ ਲਾਉਣ ਕਾਰਨ ਦੁੱਧ ਉੱਤਰ ਆਉਂਦਾ ਸੀ। ਕੁਝ ਦਿਨਾਂ ਤੱਕ ਉਹ ਭੁੱਲ ਜਾਵੇਗੀ ਤੇ ਦੁੱਧ ਵੀ ਦੇਵੇਗੀ। ਹੁਣ ਉਸ ਨੂੰ ਭੁੱਖੀ ਨਾ ਮਾਰੇ। ਨੀਲੀ ਦੇਖਦੀ ਹੈ, ਪਰ ਗਵਾਲਾ ਨਹੀਂ ਮੁੜਦਾ।
ਕਹਾਣੀ ਮਾਂ ਦੀ ਮਮਤਾ ਦਰਸਾਉਂਦੀ ਹੈ ਕਿ ਮਾਂ ਦਾ ਦੁੱਧ ਬੱਚੇ ਦੀ ਖਾਤਰ ਹੁੰਦਾ ਹੈ, ਪਰ ਅਸੀਂ ਸੁਆਰਥ ਲਈ ਬੇਜ਼ੁਬਾਨਾਂ 'ਤੇ ਜ਼ੁਲਮ ਕਰਦੇ ਹਾਂ। ਨੀਲੀ ਨੂੰ ਵਧੀਆ ਚਾਰਾ ਦੁੱਧ ਦੇਣ ਲਈ ਮਿਲਦਾ ਹੈ। ਕਹਾਣੀ ਮਾਂ ਦੀ ਮਮਤਾ ਵਲੂੰਧਰੇ ਜਾਣ 'ਤੇ ਦਰਦ ਨੂੰ ਬਿਆਨਦੀ ਹੈ। ਦੁੱਖ ਤਾਂ ਕੀ ਮਹਿਸੂਸਣਾ ਸੀ, ਉਸ ਵਿਚਾਰੀ ਨੂੰ ਭੁੱਖੀ ਰੱਖਿਆ ਜਾਂਦਾ ਹੈ। ਸਾਨੂੰ ਪਸ਼ੂਆਂ ਪ੍ਰਤੀ ਮਾਨਵਵਾਦੀ ਰਵੱਈਆ ਅਪਣਾਉਣਾ ਚਾਹੀਦਾ ਹੈ।
ਹੁਣ ਆਪਾਂ ਜਾਣਾਂਗੇ ਕਹਾਣੀ ਦੇ ਲੇਖਕ ਕਰਤਾਰ ਸਿੰਘ ਦੁੱਗਲ ਬਾਰੇ। ਮਾਤਾ ਸੀ ਸ਼੍ਰੀਮਤੀ ਬੰਤੀ ਦੇਵੀ, ਪਿਤਾ ਸਰਦਾਰ ਜੀਵਨ ਸਿੰਘ ਦੁੱਗਲ। ਜਨਮ ਮਿਤੀ 17 ਮਾਰਚ 1917 ਤੇ ਜਨਮ ਸਥਾਨ ਸੀ ਪਿੰਡ ਧਮਿਆਲ, ਜ਼ਿਲ੍ਹਾ ਰਾਵਲਪਿੰਡੀ, ਪਾਕਿਸਤਾਨ ਦੇ ਵਿੱਚ ਹੈ ਹੁਣ ਇਹ। ਵਿੱਦਿਆ ਪ੍ਰਾਪਤੀ ਐਮਏ ਅੰਗਰੇਜ਼ੀ ਸੀ। ਕੰਮ ਸੀ ਉਹਨਾਂ ਦਾ All India Radio, National Book Trust ਆਦਿ ਸੰਸਥਾਵਾਂ ਦੇ ਵਿੱਚ ਉੱਚੇ ਅਹੁਦਿਆਂ ਤੇ ਰਹੇ। ਦੇਹਾਂਤ ਹੋਇਆ 26 ਜਨਵਰੀ 2012 ਨੂੰ। ਉਹਨਾਂ ਦੀ ਰਚਨਾਵਾਂ ਨੇ ਕਵਿਤਾ, ਇਕਾਂਗੀ, ਸਵੈ ਜੀਵਨੀ ਤੇ ਨਾਵਲ ਵੀ ਲਿਖੇ, ਪਰ ਪ੍ਰਸਿੱਧੀ ਕਹਾਣੀਕਾਰ ਦੇ ਤੌਰ ਤੇ ਹੋਈ। ਆਪ ਦੇ ਮੁੱਖ ਕਹਾਣੀ ਸੰਗ੍ਰਹਿ ਨੇ ਸਵੇਰ ਸਾਰ, ਪਿੱਪਲ ਪੱਤੀਆਂ, ਕੁੜੀ ਕਹਾਣੀ ਕਰਦੀ ਗਈ, ਡੰਗਰ, ਅੱਗ ਖਾਣ ਵਾਲੇ, ਕੱਚਾ ਦੁੱਧ, ਨਵਾਂ ਆਦਮੀ ਨਵਾਂ ਘਰ, ਲੜਾਈ ਨਹੀਂ, ਫੁੱਲ ਤੋੜਨਾ ਮਨਾਹ ਹੈ, ਕਰਾਮਾਤ, ਸਭੇ ਸਾਂਝੀਵਾਲ ਸਦਾਇਨ, ਇੱਕ ਛਿੱਟ ਚਾਨਣ ਦੀ, ਮਾਝਾ ਨਹੀਂ ਮੋਇਆ, ਹੰਸਾ ਆਦਮੀ। ਤੇ ਉਹਨਾਂ ਨੂੰ ਸਨਮਾਨ ਮਿਲਿਆ ਸੀ ਇੱਕ ਛਿੱਟ ਚਾਨਣ ਦੀ ਕਹਾਣੀ ਸੰਗ੍ਰਹਿ ਤੇ ਸਾਹਿਤ ਅਕਾਦਮੀ ਤੋਂ ਪੁਰਸਕਾਰ ਮਿਲਿਆ ਸੀ। ਇਸ ਪਾਠ ਪੁਸਤਕ ਦੇ ਵਿੱਚ ਜਿਹੜੀ ਉਹਨਾਂ ਦੀ ਪ੍ਰਸਿੱਧ ਕਹਾਣੀ ਹੈ ਨੀਲੀ ਆ, ਤੇ ਇਹਦੇ ਵਿੱਚ ਕੀ ਦੱਸਦੇ ਨੇ ਉਹ? ਕਹਾਣੀਕਾਰ ਨੇ ਪਸ਼ੂਆਂ ਦੀ ਸੰਵੇਦਨਸ਼ੀਲਤਾ ਦਾ ਬੜੇ ਮਾਰਮਿਕ ਤਰੀਕੇ, ਮਾਰਮਿਕ ਤਰੀਕੇ ਦਾ ਇੱਥੇ ਅਰਥ ਹੈ ਕਿ ਬਹੁਤ ਹੀ ਭਾਵਪੂਰਤ, ਮਤਲਬ ਕਿ ਬਹੁਤ ਦੁੱਖਮਈ ਤਰੀਕੇ ਦੇ ਨਾਲ ਵਰਣਨ ਕੀਤਾ। ਗਊ ਨੀਲੀ ਜਿੰਨੀ ਦੇਰ ਤੱਕ ਦੁੱਧ ਦਿੰਦੀ ਹੈ, ਉਸ ਨੂੰ ਚੰਗਾ ਚਾਰਾ ਮਿਲਦਾ ਹੈ। ਜਦੋਂ ਉਸ ਦੀ ਵੱਛੀ ਜੰਮਦੀ ਹੈ ਤਾਂ ਗਵਾਲਾ ਆਪਣੀਆਂ ਆਰਥਿਕ ਮਜਬੂਰੀਆਂ ਵੱਸ ਵੱਛੀ ਨੂੰ ਲੋੜੀਂਦਾ ਦੁੱਧ ਪੀਣ ਲਈ ਨਹੀਂ ਛੱਡਦਾ। ਨਤੀਜੇ ਵਜੋਂ ਵੱਛੀ ਮਰ ਜਾਂਦੀ ਹੈ। ਵੱਛੀ ਮਰਨ ਤੇ ਨੀਲੀ ਇੰਨੀ ਉਦਾਸ ਹੋ ਜਾਂਦੀ ਹੈ ਕਿ ਉਹ ਕੁਝ ਵੀ ਉਸ ਨੂੰ ਖਾਣਾ ਚੰਗਾ ਨਹੀਂ ਲੱਗਦਾ। ਗਵਾਲਾ ਉਸ ਤੋਂ ਦੁੱਧ ਲੈਣ ਲਈ ਉਸ ਨੂੰ ਚਾਰਾ ਖਾਣ ਨੂੰ ਧਰਦਾ, ਪਿਆਰਦਾ, ਪੁਚਕਾਰਦਾ, ਪਰ ਜਦੋਂ ਨੀਲੀ ਦੁੱਧ ਨਹੀਂ ਦਿੰਦੀ ਤਾਂ ਉਸ ਨੂੰ ਉਹ ਬੁਰੀ ਲੱਗਦੀ ਹੈ। ਫਿਰ ਉਹ ਉਸ ਦੇ ਅੱਗੋਂ ਚਾਰਾ ਚੁੱਕ ਲੈਂਦਾ। ਇਹ ਕਹਾਣੀ ਨੀਲੀ ਦੇ ਮਨੋਭਾਵਾਂ ਨੂੰ ਉਘਾੜਦੀ ਹੈ। ਗਵਾਲਾ ਉਸ ਨੂੰ ਕੇਵਲ ਦੁੱਧ ਦੇਣ ਦਾ ਸਾਧਨ ਸਮਝਦਾ, ਜਦ ਕਿ ਨੀਲੀ ਵੀ ਇੱਕ ਮਾਂ ਹੈ। ਵੱਛੀ ਦੇ ਮਰਨ ਤੇ ਉਸ ਦੀ ਮਮਤਾ ਵਲੂੰਧਰੀ ਜਾਂਦੀ ਹੈ। ਗਵਾਲਾ ਉਸ ਦੇ ਇਸ ਦੁੱਖ ਨੂੰ ਸਮਝਣ ਤੋਂ ਅਸਮਰੱਥ ਹੈ। ਕਰਾਂਗੇ ਪ੍ਰਸ਼ਨਾਂ ਦੇ ਉੱਤਰ ਜਿਹੜੇ ਪ੍ਰੀਖਿਆ ਦੇ ਵਿੱਚ ਪੁੱਛੇ ਜਾਂਦੇ ਨੇ। ਛੋਟੇ ਹੀ ਪ੍ਰਸ਼ਨ ਪੁੱਛੇ ਜਾਂਦੇ ਨੇ ਇਹਦੇ ਵਿੱਚ। ਨੀਲੀ ਦਾ ਰੰਗ ਕਿਹੋ ਜਿਹਾ ਸੀ? ਗੋਰਾ ਸੀ। ਕਹਾਣੀਕਾਰ ਦੀ ਪਤਨੀ ਨੇ ਨੀਲੀ ਨੂੰ ਕਿਉਂ ਪਸੰਦ ਕੀਤਾ ਸੀ? ਤੇ ਹੇਠਾਂ ਆਪਸ਼ਨ ਦਿੱਤੀਆਂ ਹੋਈਆਂ ਨੇ, ਇਹਦੇ ਵਿੱਚੋਂ ਕੀ ਉੱਤਰ ਹੈ? ਉਹ ਸੋਚਦੀ ਹੈ ਕਿ ਸੋਹਣੀ ਤੇ ਸਿਹਤਮੰਦ ਗਾਂ ਦਾ ਦੁੱਧ ਵੀ ਵਧੀਆ ਹੁੰਦਾ ਹੈ। ਨੀਲੀ ਦੀ ਵੱਛੀ ਕਿਹੋ ਜਿਹੀ ਸੀ? ਨਿਰੀ ਭੂਰੀ ਨੀਲੀ ਦੀ ਸ਼ਕਲ ਵਰਗੀ। ਕਹਾਣੀਕਾਰ ਦੀ ਪਤਨੀ ਕਿਸ ਗੱਲੋਂ ਖੱਪਦੀ ਰਹਿੰਦੀ ਹੈ? ਫੇਰ ਆਪਸ਼ਨ ਦਿੱਤੀਆਂ ਹੋਈਆਂ ਨੇ ਤੇ ਇਹਦਾ ਉੱਤਰ ਹੈ, ਗਵਾਲਾ ਵੱਛੀ ਲਈ ਚੂਲੀ ਦੁੱਧ ਦੀ ਨਹੀਂ ਬਚਾਉਂਦਾ ਤੇ ਵਿਚਾਰੀ ਬੇਜ਼ੁਬਾਨ ਹੱਡੀਆਂ ਦੀ ਮੁੱਠ ਨਿਕਲਦੀ ਆ ਰਹੀ ਸੀ। ਗਵਾਲੇ ਦੀਆਂ ਅੱਖਾਂ ਵਿੱਚੋਂ ਅੱਥਰੂ ਡੁੱਲ-ਡੁੱਲ ਕਿਉਂ ਕਰ ਰਹੇ ਸਨ? ਕਿਉਂਕਿ ਨੀਲੀ ਦੀ ਵੱਛੀ ਮਰ ਗਈ ਸੀ। ਚੂਲੀ ਦੁੱਧ ਬਚਾਉਣ ਲਈ ਭੈੜੇ ਨੇ ਵੱਛੀ ਗਵਾ ਲਈ। ਕਹਾਣੀਕਾਰ ਦੀ ਪਤਨੀ ਵਾਰ-ਵਾਰ ਇਹ ਗੱਲ ਕਿਉਂ ਬੁੜਬੁੜਾਉਂਦੀ ਹੈ? ਕਿਉਂਕਿ ਗਵਾਲਾ ਦੁੱਧ ਵੇਚਣ ਦੇ ਲਾਲਚ ਵੱਸ ਵੱਛੀ ਨੂੰ ਦੁੱਧ ਘੱਟ ਛੱਡਦਾ ਰਿਹਾ ਸੀ ਤੇ ਵੱਛੀ ਮਰ ਗਈ ਸੀ। ਅਗਲਾ ਪ੍ਰਸ਼ਨ ਹੈ, ਨੀਲੀ ਦਾ ਦੁੱਧ ਚੋਣ ਦੀਆਂ ਸਾਰੀਆਂ ਕੋਸ਼ਿਸ਼ਾਂ ਅਸਫਲ ਹੋਣ ਤੋਂ ਬਾਅਦ ਗਵਾਲਾ ਕੀ ਕਰਦਾ ਹੈ? ਨੀਲੀ ਤੋਂ ਮਸਾਲੇ ਦੀ ਟੋਕਰੀ ਖੋਹ ਲੈਂਦਾ ਹੈ ਅਤੇ ਵਾਪਸ ਚਲਾ ਜਾਂਦਾ ਹੈ। ਨੀਲੀ ਦੀ ਵੱਛੀ ਮਰਨ ਨਾਲ ਉਸ ਉੱਪਰ ਕੀ ਅਸਰ ਹੁੰਦਾ? ਉਸ ਦੀ ਮਮਤਾ ਬਲੂੰਦਰੀ ਜਾਂਦੀ ਹੈ। ਇਹ ਇਕੱਲਾ ਹੀ ਉੱਤਰ ਮੈਂ ਤਾਂ ਕਰਾ ਰਹੀ ਹਾਂ, ਤੁਹਾਨੂੰ ਉੱਤਰ ਪਤਾ ਹੋਣਾ ਚਾਹੀਦਾ। ਤੁਸੀਂ ਇਹ ਨਹੀਂ ਆਪਸ਼ਨ 'ਚ ਨਹੀਂ ਦੇਖਣੀ ਆ, ਕਿਉਂਕਿ ਆਪਸ਼ਨ ਤਾਂ ਜੋ ਮਰਜ਼ੀ ਦੇ ਸਕਦਾ ਐਗਜ਼ਾਮੀਨਰ। ਕਹਾਣੀਕਾਰ ਪਸ਼ੂ ਧਨ ਨੂੰ ਕਿਸ ਤਰ੍ਹਾਂ ਦੇਖਦਾ ਹੈ? ਕਹਾਣੀਕਾਰ ਪਸ਼ੂ ਧਨ ਨੂੰ ਮਾਨਵਵਾਦੀ ਨਜ਼ਰੀਏ ਤੋਂ ਦੇਖਦਾ ਹੈ। ਤੇ ਖਾਲੀ ਥਾਵਾਂ ਦੇਖੋ, ਤੁਹਾਨੂੰ ਪੂਰੀ ਕਹਾਣੀ ਪੜ੍ਹਨੀ ਹੈ, ਪੂਰੀ ਕਹਾਣੀ ਪੜ੍ਹ ਕੇ ਤੁਸੀਂ ਇਹ ਖਾਲੀ ਥਾਵਾਂ ਭਰ ਸਕਦੇ ਹੋ। ਗਾਗਰ ਵਿੱਚ ਧਾਰਾਂ ਦਾ ਖਾਲੀ ਥਾਂ ਸੰਗੀਤ ਸੁਣਾਈ ਦੇਣ ਲੱਗ ਜਾਂਦਾ। ਮੇਰੀ ਤ੍ਰੀਮਤ ਖਾਲੀ ਥਾਂ ਕੇ ਰਹਿ ਜਾਂਦੀ, ਦੰਦ ਕਰੀਚ ਕੇ। ਉਹ ਤੇ ਮਸਾਲੇ ਦੀ ਟੋਕਰੀ ਚੁੱਕੀ ਖਾਲੀ ਥਾਂ ਜਾ ਰਿਹਾ ਸੀ, ਬਾਹੋਦਾਹੀ। ਤੈਨੂੰ ਨਹੀਂ ਪਤਾ ਖਾਲੀ ਥਾਂ ਦਾ ਕੀ ਰਿਸ਼ਤਾ ਹੁੰਦਾ? ਮਾਂ ਧੀ ਦਾ। ਅੱਗੇ ਐਵੇਂ ਠੀਕ ਗਲਤ ਨੇ। ਨੀਲੀ ਦੀ ਵੱਛੀ ਕਾਲੇ ਰੰਗ ਦੀ ਸੀ। ਗਲਤ ਹੈ ਇਹ, ਕਿਉਂਕਿ ਗੋਰੀ ਸੀ ਉਹ। ਗਵਾਲੇ ਦੇ ਲਾਲਚ ਵਸ ਵੱਛੀ ਮਾਰ ਲਈ ਸੀ। ਇਹ ਠੀਕ ਹੈ, ਲਾਲਚ ਸੀ ਉਹਨੂੰ। ਵੱਛੀ ਦੇ ਮਰਨ ਨਾਲ ਨੀਲੀ ਉੱਪਰ ਕੋਈ ਅਸਰ ਨਹੀਂ ਸੀ ਹੋਇਆ। ਇਹ ਗਲਤ ਹੈ। ਇਹ ਕਹਾਣੀ ਇੱਕ ਗਾਂ ਦੇ ਮਨੋਭਾਵਾਂ ਨੂੰ ਉਘਾੜਦੀ ਹੈ ਕਿ ਵੱਛੀ ਦੇ ਮਰਨ ਨਾਲ ਉਸ ਦੀ ਮਮਤਾ ਬਲੂੰਦਰੀ ਜਾਂਦੀ ਹੈ। ਇਹ ਠੀਕ ਹੈ। ਇਹ ਸੀ ਨੀਲੀ ਕਹਾਣੀ ਦਾ ਸਾਰ, ਪ੍ਰਸ਼ਨਾਂ ਦੇ ਉੱਤਰ ਤੇ ਔਖੇ ਸ਼ਬਦ ਮੈਂ ਅੰਡਰਲਾਈਨ ਕੀਤੇ ਹੋਏ ਸੀਗੇ ਸਾਰੇ, ਉਹ ਪੜ੍ਹ ਕੇ ਕਮੈਂਟ ਕਰਿਓ ਜ਼ਰੂਰ ਤੇ ਉਹਨਾਂ ਦੇ ਅਰਥ ਫਿਰ ਮੈਂ ਦੱਸਾਂਗੀ ਤੁਹਾਨੂੰ। ਸਾਂਝ ਕਹਾਣੀ ਤੇ ਨੀਲੀ ਕਹਾਣੀ ਦੀ ਰਿਵੀਜ਼ਨ ਕਰ ਲਾਂਗੇ, ਨਾਲੇ ਆਪਾਂ ਅਰਥਾਂ ਤੇ ਡਿਸਕਸ ਕਰ ਲਾਂਗੇ। ਤੇ ਨੀਲੀ ਕਹਾਣੀ ਪੂਰੀ ਪੜ੍ਹਨ ਲਈ ਇਹਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਉਹਦਾ ਲਿੰਕ ਦਵਾਂਗੀ, ਉਹ ਸਾਰੀ ਸੁਣ ਲਿਓ। ਸਾਰਿਆਂ ਦਾ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।